ਐਸੇ ਦੁੱਖਾਂ ਦੀ ਘੜੀ ਦੇ ਵਿੱਚ ਘੇਰਿਆ ਹੋਇਆ ਹੈ ਕਿ ਲੋਕਾਂ ਦੇ ਘਰਾਂ ਦੇ ਵਿੱਚ ਚੁੱਲ੍ਹੇ ਤੱਕ ਨਹੀਂ ਬਲ ਰਹੇ। ਜਿੱਥੇ ਸਾਡੇ ਤਿਉਹਾਰਾਂ ਦਾ ਸੀਜ਼ਨ ਸੀ, ਤਿਉਹਾਰਾਂ ਦੇ ਨਾਲ ਘਰਾਂ ਦੇ ਵਿੱਚ ਖੁਸ਼ੀਆਂ ਆਉਣੀਆਂ ਸੀ, ਉੱਥੇ ਹੀ ਸਾਡੀ ਦੀਵਾਲੀ ਹੈ ਜਿਹੜੀ ਉਹ ਕਾਲੀ ਦੀਵਾਲੀ ਵੀ ਬਣਦੀ ਜਾ ਰਹੀ ਹੈ। ਪਹਿਲਾਂ ਹੜ੍ਹਾਂ ਦੇ ਨਾਲ, ਉਸ ਤੋਂ ਪਹਿਲਾਂ ਕਿਸਾਨੀ ਮੋਰਚੇ ਦੇ ਨਾਲ, ਫਿਰ ਹੁਣ ਸਾਡੇ ਫਿਲਮ ਇੰਡਸਟਰੀ ਦੇ ਜਸਵਿੰਦਰ ਭੱਲਾ ਜੀ ਦਾ ਇਸ ਦੁਨੀਆ ਤੋਂ ਜਾਣਾ, ਉਸ ਤੋਂ ਬਾਅਦ ਚਰਨਜੀਤ ਅਹੂਜਾ ਜੀ ਦਾ ਜਾਣਾ, ਰਾਜਵੀਰ ਜਵੰਦਾ ਦਾ ਇਸ ਦੁਨੀਆ ਤੋਂ ਜਾਣਾ, ਹਲੇ ਉਸਦੇ ਸਿਵੇ ਦੀ ਅੱਗ ਠੰਡੀ ਨਹੀਂ ਸੀ ਹੋਈ ਤੇ ਉਸ ਤੋਂ ਬਾਅਦ ਨਾਲ ਹੀ ਵਰਿੰਦਰ ਘੁੰਮਣ ਦਾ ਇਸ ਦੁਨੀਆ ਤੋਂ ਅਲਵਿਦਾ ਆਖ ਜਾਣਾ। ਸੋਚਣ ਵਾਲੀ ਗੱਲ ਇਹ ਹੈ, ਡਾਕਟਰਾਂ ਦੀ ਲਾਪਰਵਾਹੀ ਜਾਂ ਫਿਰ ਸੱਚੇ ਪੰਜਾਬ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ। ਸੋ ਦੋਸਤੋ, ਇਸੇ ਵਿਸ਼ੇ ਨੂੰ ਲੈ ਕੇ ਅੱਜ ਅਸੀਂ ਜਿਹੜੀ ਗੱਲਬਾਤ ਹੈ ਉਹ ਕਰਾਂਗੇ। ਸਾਡੇ ਨਾਲ ਕਾਲਰ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Aone Punjabi T V ਤੇ।
Sat Sri ਸਤਿ ਸ੍ਰੀ ਅਕਾਲ ਜੀ, ਧੰਨਵਾਦ, ਸ਼ੁਕਰੀਆ
ਜੀ। ਪੰਜਾਬ ਨੂੰ ਕਿਸੇ ਦੀ ਅਜਿਹੀ ਨਜ਼ਰ ਲੱਗ ਗਈ ਹੈ ਕਿ ਪਤਾ ਨਹੀਂ ਕੀ ਵੱਡੀਆਂ ਵੱਡੀਆਂ ਹਸਤੀਆਂ ਸਾਨੂੰ ਅਲਵਿਦਾ ਆਖਦੀਆਂ ਨੇ।
ਹਾਂਜੀ, ਦੇਖੋ, ਇਹ ਕੁਝ ਦਿਨਾਂ ਤੋਂ ਲੈ ਕੇ ਬੜਾ ਹੀ ਮਤਲਬ ਜਿਹੜਾ ਸੰਕਟਮਈ ਸਮਾਂ ਜਿਹੜਾ ਉਹ ਚੱਲ ਰਿਹਾ ਹੈਗਾ, ਜਿਹਦੇ ਕਰਕੇ ਪੰਜਾਬ ਦੇ ਕਾਫੀ ਜਿਹੜੇ ਚਮਕਦੇ ਸਿਤਾਰੇ ਨੇ ਮਤਲਬ ਸਾਨੂੰ ਅਲਵਿਦਾ ਕਹਿ ਗਏ, ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਤੇ ਸਾਡੇ ਨਾਲ ਮਤਲਬ ਸਦਾ ਲਈ ਤੋੜ ਵਿਛੋੜਾ ਕਰਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ।
ਜੀ ਹੂੰ ਜੀ ਹੂੰ ਜੀ
ਜਿਹਦੇ ਚ ਤੁਸੀਂ ਦੱਸਿਆ ਕਈਆਂ ਦੇ ਤੁਸੀਂ ਨਾਂ ਲਏ ਨੇ, ਉਹ ਤਾਂ ਹੈਗੀ ਹੈਗੇ ਨੇ ਮੈਡਮ।
ਹੂੰ
ਕਾਫੀ ਦੇਰ ਤੋਂ ਕਿਸਾਨੀ ਸੰਘਰਸ਼ ਦੇ ਵਿੱਚ ਸਾਡੇ ਕਿੰਨੇ ਕਿਸਾਨ ਭਰਾ ਚੱਲ ਗਏ, ਉਸ ਤੋਂ ਬਾਅਦ ਹੋਰ ਘਟਾ ਹੜ੍ਹਾਂ ਦੇ ਵਿੱਚ ਚੱਲ ਗਏ, ਉਸ ਤੋਂ ਬਾਅਦ ਲੱਖਾਂ ਸਾਡਾ ਪਸ਼ੂ ਧਨ ਚਲਿਆ ਗਿਆ।
ਜੀ ਬਿਲਕੁਲ ਹੂੰ ਜੀ
ਆ ਹੁਣ ਸਾਡੇ ਇਹ ਰੈਸਲਰ ਲਾਸਟ ਤੇ ਹੋਣਾ ਸਾਡੇ ਰੈਸਲਰ ਵਰਿੰਦਰ ਘੁੰਮਣ ਜੀ, ਇਹ ਚੜ੍ਹਾਈ ਕਰ ਗਏ, ਮਤਲਬ ਜਿਨ੍ਹਾਂ ਦਾ ਸੰਸਕਾਰ ਵੀ ਅੱਜ ਅੱਜ ਤਿੰਨ ਵਜੇ ਹੋਣਾ।
ਜੀ
ਬਹੁਤ ਹੀ ਮਤਲਬ ਮਨ ਨੂੰ ਠੇਸ ਪਹੁੰਚਾਉਣ ਵਾਲੀਆਂ ਖਬਰਾਂ ਨੇ। ਤਾਂ ਮਨ ਇਹ ਸੋਚਦਾ ਵੀ ਸੋਚੀਏ ਕਰੀਏ ਤਾਂ ਕੀ ਕਰੀਏ, ਕੀ ਕੀਤਾ ਜਾਵੇ।
ਜੀ
ਗੱਲ ਕਰ ਜਦੋਂ ਥੋੜਾ ਜਿਹਾ ਇਸ ਤੋਂ ਕਾਰਨ ਇਹਨਾਂ ਦੇ ਲੱਭਣ ਦੀ ਮੈਡਮ ਕੋਸ਼ਿਸ਼ ਕਰਦੇ ਆ ਨਾ, ਤਾਂ ਇਹਦਾ ਜ਼ਿੰਮੇਵਾਰ ਕੌਣ ਹੈ?
ਹੂੰ ਜੀ
ਜਦੋਂ ਇੱਥੇ ਗੱਲ ਆ ਜਾਂਦੀ ਹੈ ਤਾਂ ਮਤਲਬ ਇਹਦੇ ਚੋਂ ਖੋਜ ਕਰਨੀ ਬਣਦੀ ਹੈ ਆਪਣੀ। ਖੋਜ ਦੇ ਵਿੱਚੋਂ ਜੇ ਆਪਾਂ ਛੋਟੀ ਮੋਟੀ ਖੋਜ ਕਰਦੇ ਹਾਂ ਤਾਂ ਇਹਦੇ ਚੋਂ ਜ਼ਿੰਮੇਵਾਰ ਨੇ ਜਿਹੜੀਆਂ ਸਾਡੀਆਂ ਸਰਕਾਰਾਂ ਹਾਂ ਉਹ ਆਉਂਦੀਆਂ ਨੇ, ਜਿਨ੍ਹਾਂ ਨੇ ਮਤਲਬ ਆਵਾਰਾ ਪਸ਼ੂਆਂ ਦੇ ਉੱਤੇ ਨਾਂ ਦੇ ਉੱਤੇ ਸਾਡੇ ਤੇ ਕਾਓ ਸੈਸ ਸੱਤ ਸਾਤੋਂ ਟੈਕਸ ਵੀ ਲੈ ਰਹੇ ਨੇ, ਸਾਤੋਂ ਸੈਸ ਵੀ ਲੈ ਰਹੇ ਨੇ ਤੇ ਸਾਡੀਆਂ ਜਾਨਾਂ ਵੀ ਲੈ ਰਹੇ ਨੇ।
ਜੀ ਜੀ ਸੋਚਣ ਵਾਲੀ ਜੀ ਬਿਲਕੁਲ ਸੋਚਣ ਵਾਲੀ ਗੱਲ ਹੈ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਕਾਊ ਟੈਕਸ ਭਰ ਰਹੇ ਹਾਂ, ਰੋਡ ਸੁਰੱਖਿਆ ਦਾ ਟੈਕਸ ਭਰ ਰਹੇ ਹਾਂ, ਪਰ ਹਾਲੇ ਤੱਕ ਬਣਦੀਆਂ ਸਹੂਲਤਾਂ ਨਹੀਂ ਦਿੱਤੀਆਂ ਗਈਆਂ।
ਮਤਲਬ ਬੜੇ ਭਰੇ ਮਨ ਨਾਲ ਇਹ ਗੱਲ ਕਹਿੰਦੇ ਆ।
ਹਾਂਜੀ, ਦੇਖੋ, ਇਹਦੇ ਜਵੰਦਾ ਸਾਹਿਬ ਤੋਂ ਬਾਅਦ ਮਤਲਬ ਇੱਕ ਰਿਟ ਪਟੀਸ਼ਨ ਪਾਈ ਆ ਸਾਡੇ ਐਡਵੋਕੇਟ ਨੇ, ਮਨੁੱਖੀ ਅਧਿਕਾਰ ਕਮਿਸ਼ਨ ਦੇ ਕਹਿ ਲਈਏ ਜਾਂ ਇਦੋਂ ਵੀ ਵੱਡੇ ਨਵਕਿਰਨ ਸਿੰਘ, ਉਹਨਾਂ ਨੇ ਸ਼ਿਮਲਾ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਟੀਸ਼ਨ ਪਾਈ ਹੋਈ ਹੈ ਆਵਾਰਾ ਪਸ਼ੂਆਂ ਦੇ ਬਾਰੇ ਵੀ।
ਜੀ।
ਮਤਲਬ ਗੱਲ ਕਰ ਅੱਜ ਉਹਦੀ ਜਿਹੜੀ ਸੁਣਵਾਈ ਹੈ, ਬਹੁਤ ਅਹਿਮ ਸੁਣਵਾਈ ਅੱਜ ਹੈਗੀ।
ਹੂੰ
ਗੱਲ ਕਰ ਮੈਂ ਪਹਿਲਾਂ ਦੇਖਿਆ, ਮੈਂ ਪੜ੍ਹੀ ਜਾਂਦਾ, ਪਰ ਜਦੋਂ ਵੀ ਕੋਈ ਮਤਲਬ ਮਾਨਯੋਗ ਸਾਡੀਆਂ ਹਾਈ ਕੋਰਟਾਂ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਕੇਸ ਪਹੁੰਚਦਾ ਜਾਂ ਰਿਟ ਪਟੀਸ਼ਨ ਜਾਂਦੀ ਹੈ, ਤਾਂ ਉਹਦਾ ਨਿਬੇੜਾ ਕਰਨ ਦੀ ਬਜਾਏ ਉਹਨਾਂ ਨੂੰ ਸੁਪਰੀਮ ਕੋਰਟ, ਸਾਡੀ ਮਾਨਯੋਗ ਸੁਪਰੀਮ ਕੋਰਟ ਵੱਲ ਨੂੰ ਭੇਜ ਦਿੱਤਾ ਜਾਂਦਾ, ਜਿਹੜਾ ਫਿਰ ਮਤਲਬ ਉਹ ਮਸਲਾ ਉੱਥੇ ਦਾ ਉੱਥੇ ਰਹਿ ਜਾਂਦਾ। ਸਰਕਾਰਾਂ ਨੂੰ ਚਾਹੀਦਾ, ਸਾਡੀਆਂ ਮਾਨਯੋਗ ਕੋਰਟਾਂ ਨੂੰ ਵੀ ਇਸ ਗੱਲ ਦੇ ਉੱਤੇ ਥੋੜਾ ਜਿਹਾ ਸੰਗਿਆਨ ਲੈਣਾ ਚਾਹੀਦਾ। ਜੇ ਕੋਈ ਧਰਮ ਦੇ ਨਾਂ ਨਾਲ ਕੋਈ ਜਾਨਵਰ ਦਾ ਨਾਂ ਜੋੜ ਦਿੱਤਾ ਜਾਂਦਾ ਸਾਡੀ ਪੁਜਾਰੀ ਜਮਾਤ ਵੱਲੋਂ, ਤਾਂ ਸਾਨੂੰ ਉਸ ਤੋਂ ਮੁਕਤੀ ਪਾਉਣ ਵਾਸਤੇ ਸਰਕਾਰ ਨੂੰ ਕੋਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਣੇ ਚਾਹੀਦੇ ਨੇ।
ਜੀ
ਸਾਡਾ ਜਿਹੜਾ ਪੁਜਾਰੀ ਮਹਿਕਮਾ ਉਸ ਦੇ ਉੱਤੇ ਵੀ ਥੋੜੀ ਜਿਹੀ ਰੋਕ ਲਗਾਉਣੀ ਚਾਹੀਦੀ ਹੈ, ਕਿਉਂਕਿ ਲੋਕਾਂ ਨੂੰ ਭੜਕਾਉਣ ਦੇ ਵਿੱਚ ਉਹ ਜ਼ਿਆਦਾ ਅਹਿਮ ਰੋਲ ਕਰਦੇ ਨੇ। ਜਦੋਂ ਕੋਈ ਪਸ਼ੂ ਦਾ ਐਕਸੀਡੈਂਟ ਹੋ ਜਾਂਦਾ, ਉਹਦੇ ਵਿੱਚ ਤਾਂ ਮਤਲਬ ਉਹ ਮੁਰਦਾਬਾਦ ਜਿੰਦਾਬਾਦ ਵੀ ਕਰਨ ਲੱਗ ਜਾਂਦੇ ਨੇ, ਪਰ ਜਦੋਂ ਸਾਡੀ ਕੋਈ ਸੈਲੀਬ੍ਰਿਟੀ ਜਾਂ ਕੋਈ ਸਾਡਾ ਭਰਾ ਜਾਂ ਕੋਈ ਸਾਡਾ ਬੱਚਾ ਜਾਂ ਕੋਈ ਸਾਡਾ ਬਜ਼ੁਰਗ ਇਸ ਪਸ਼ੂਆਂ ਦੀ ਐਕਸੀਡੈਂਟ ਦੇ ਬਲੀ ਚੜ ਜਾਂਦਾ, ਤਾਂ ਇਹ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਇਹ ਮੂੰਹਾਂ ਦੇ ਵਿੱਚ ਉਂਗਲੀਆਂ ਪਾ ਕੇ ਚੁੱਪ ਕਰ ਜਾਂਦੀਆਂ ਨੇ। ਇਹਨਾਂ ਨੂੰ ਹਲੂਣਾ ਦਿਵਾਉਣ ਵਾਸਤੇ ਅੱਜ ਮਾਨਯੋਗ high court Shimla, Himachal Pradesh high court Shimla ਦੇ ਵਿੱਚ ਵਕੀਲ ਸਾਹਿਬ ਨੇ ਰਿਟ ਪਟੀਸ਼ਨ ਪਾਈ ਹੈ, ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਰਿਟ ਪਟੀਸ਼ਨ ਦੇ ਵਿੱਚ ਵਕੀਲ ਸਾਹਿਬ ਦਾ ਸਹਿਯੋਗ ਦੇਣਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਸੜਕਾਂ ਨੇ ਉਹ ਖਾਲੀ ਹੋਣ, ਤਾਂ ਕਿ ਇਹਨਾਂ ਨੂੰ ਜੋ ਵੀ ਪਹਿਲਾਂ ਦਾ ਸਿਸਟਮ ਚੱਲਦਾ ਸੀ, ਚਾਹੇ ਕਿਤੇ ਕੋਈ ਹੋਮ ਸ਼ੈਲਟਰ ਹੋਮ ਨੇ, ਚਾਹੇ ਕੋਈ ਗਊਸ਼ਾਲਾ ਹੈ, ਚਾਹੇ ਕੋਈ ਰੱਖ ਰਖਾਵ ਦਾ ਹੋਰ ਪ੍ਰਬੰਧ ਹੈ, ਜਾਂ ਪਹਿਲਾਂ ਤਾਂ ਸਲੈਟਰ, ਮਤਲਬ ਜਿਹੜੇ ਕਾਫੀ ਸਿਸਟਮ ਸੀ ਸਾਡੇ ਇਹ ਚੱਲ ਰਹੇ ਸੀਗੇ, ਇਹਨਾਂ ਸਿਸਟਮਾਂ ਨੂੰ ਠੀਕ ਕਰਕੇ ਤੇ ਦਰੁਸਤ ਕਰਕੇ ਲੋਕਾਂ ਨੂੰ ਇਹਨਾਂ ਪਸ਼ੂਆਂ ਤੋਂ ਨਿਜਾਤ ਦਵਾਈ ਜਾਵੇ, ਤਾਂ ਕਿ ਲੋਕਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨੇ ਉਹ ਅਜਾਈ ਨਾ ਜਾਣ।
ਜੀ ਹੂੰ ਜੀ ਬਿਲਕੁਲ, ਪਰ ਉੱਥੇ ਹੀ ਜਿਵੇਂ ਪਰਿਵਾਰਾਂ ਦਾ ਬੁਰਾ ਹਾਲ ਹੈ। ਵਰਿੰਦਰ ਸਿੰਘ ਘੁੰਮਣ ਦਾ ਕਹਿਣਾ ਹੈ ਕਿ ਆਪਣੇ ਮਸਲ ਦਾ ਜਿਹੜਾ ਆਪਰੇਸ਼ਨ ਕਰਵਾਉਣ ਦੇ ਲਈ ਗਈ ਸੀ, ਪਰ ਪਰਿਵਾਰ ਦੇ ਵੱਲੋਂ ਹਸਪਤਾਲ ਤੇ ਡਾਕਟਰਾਂ ਦੀ ਲਾਪਰਵਾਹੀ ਦੇ ਜਿਹੜੇ ਇਲਜ਼ਾਮ ਨੇ ਉਹ ਲਗਾਏ ਜਾ ਰਹੇ ਨੇ ਕਿ ਹਲਕਾ ਜਿਹਾ ਕੋਈ ਛੋਟਾ ਆਪਰੇਸ਼ਨ ਸੀ ਜੋ ਮਸਲ ਦੇ ਵਿੱਚ ਪ੍ਰੋਬਲਮ ਆਈ ਸੀ, ਜਿਸ ਨੂੰ ਲੈ ਕੇ ਉਹ ਹਸਪਤਾਲ ਦੇ ਵਿੱਚ ਦਾਖਲ ਹੋਏ ਸੀ ਤੇ ਜਿਹੜੇ ਪਿੱਛੇ ਪਰਿਵਾਰ ਦਾ ਹੁਣ ਰੋ ਕੇ ਬੁਰਾ ਹਾਲ ਹੈ। ਪਰ ਇੱਥੇ ਤੁਹਾਨੂੰ ਕੀ ਲੱਗਦਾ ਕਿ ਡਾਕਟਰਾਂ ਦੀ ਲਾਪਰਵਾਹੀ ਹੈ ਜਾਂ ਫਿਰ ਕਹਿ ਲਈਏ ਕਿ ਕੁਦਰਤ ਦੀ ਆਈ ਨੂੰ ਕੋਈ ਰੋਕ ਨਹੀਂ ਸਕਦਾ?
ਦੇਖੋ ਜੀ, ਕੁਦਰਤੀ ਆਈ ਨੂੰ ਤਾਂ ਰੋਕ ਤਾਂ ਨਹੀਂ ਸਕਦਾ, ਡਾਕਟਰਾਂ ਦੇ ਜੇ ਹੱਥਾਂ 'ਚ ਹੀ ਜਾਂਦਾ, ਡਾਕਟਰ ਨਹੀਂ ਰੋਕਣਾ ਹੁੰਦਾ।
ਜੀ।
ਮਤਲਬ ਪਰਿਵਾਰ ਦੇ ਮੁਤਾਬਕ ਜਿਹੜੀ ਉਹ ਸ਼ੰਕਾ ਪ੍ਰਗਟ ਕਰ ਰਹੇ ਨੇ ਉਹਦੇ ਵਿੱਚ ਵੀ ਕੋਈ ਗੱਲ ਦਮਦਾਰ ਹੈਗੀ ਆ, ਕਿਉਂਕਿ ਇਹ ਸਾਨੂੰ ਅਜੇ ਤੱਕ ਇਹ ਕਲੀਅਰ ਨਹੀਂ ਕੀਤਾ ਗਿਆ ਹੋ ਰਿਹਾ ਵੀ ਹਾਰਟ ਅਟੈਕ ਹੋਇਆ ਜਾਂ ਕਾਰਡਿਕ ਅਰੈਸਟ ਹੋਇਆ।
ਹੂੰ
ਹਾਰਟ ਅਟੈਕ ਤੇ ਕਾਰਡਿਕ ਅਰੈਸਟ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ ਹੈਗਾ। ਮਤਲਬ ਇਸ ਕਰਕੇ ਕੁਝ ਕਿਸੇ ਦੇ ਉੱਤੇ ਕਾਰਡਿਕ ਅਰੈਸਟ ਦਾ ਕਦੇ ਕਿਹਾ ਜਾਂਦਾ ਤੇ ਕਦੇ ਉਹਦੀ ਮੌਤ ਦਾ ਕਾਰਨ ਹਾਰਟ ਅਟੈਕ ਕਿਹਾ ਜਾਂਦਾ ਹੈ। ਕਿਉਂ ਮਤਲਬ ਇਹ ਗੱਲ ਨੂੰ ਉਹ ਡਾਕਟਰਾਂ ਨੇ ਕਲੀਅਰ ਕਰਨੀ ਚਾਹੀਦੀ ਸੀਗੀ ਤੇ ਉਹਨਾਂ ਦੇ ਪਰਿਵਾਰ ਨੂੰ ਉਹ ਵਿਸ਼ਵਾਸ ਦੇ ਵਿੱਚ ਲੈ ਕੇ ਸਾਰਾ ਕੁਝ ਮਤਲਬ ਜਿਹੜੀ ਕਾਰਵਾਈ ਆ ਉਹ ਕੀਤੀ ਜਾਣੀ ਚਾਹੀਦੀ ਸੀ। ਤਾਂ ਮਤਲਬ ਪਰਿਵਾਰ ਹੈ ਜਿਹੜਾ ਉਹ ਸ਼ੱਕ ਪ੍ਰਗਟ ਕਰ ਰਿਹਾ ਵੀ ਇਹਦੇ ਵਿੱਚ ਕੋਈ ਹੋਰ ਸ਼ੱਕੀ ਘਟਨਾ ਤਾਂ ਨਹੀਂ ਹੈਗੀ, ਇਹ ਕੋਈ ਕੋਈ ਕਿਸੇ ਵਿਰੋਧੀ ਵੱਲੋਂ ਜਾਂ ਕੋਈ ਡਾਕਟਰਾਂ ਵੱਲੋਂ ਅਣਗਹਿਲੀ ਜਾਂ ਕੋਈ ਹਸਪਤਾਲ ਵੱਲੋਂ ਜਾਂ ਕੋਈ ਮੈਡੀਸਨ, ਇਹ ਮਤਲਬ ਜਾਂਚ ਦਾ ਵਿਸ਼ਾ ਹੈਗਾ। ਇਹਨੂੰ ਜਾਂਚ ਕਰਕੇ ਇਹ ਇਸ ਨੂੰ ਸਾਰੇ ਲੋਕਾਂ ਦੇ ਵਿੱਚ ਮਤਲਬ ਰੱਖਿਆ ਜਾਣਾ ਚਾਹੀਦਾ, ਕਿਉਂਕਿ ਸਾਡਾ ਇੱਕ ਜਿਹੜਾ ਨਾਮੀ ਗ੍ਰਾਮੀ ਰੈਸਲਰ ਕਹਿ ਲਈਏ, ਬੋਡੀ ਬਿਲਡਰ ਕਹਿ ਲਈਏ, ਵਰਿੰਦਰ ਸਿੰਘ ਘੁੰਮਣ ਸਾਹਿਬ ਮਤਲਬ ਸਾਨੂੰ ਵੀ ਵਿਛੋੜਾ ਦੇ ਗਏ ਨੇ।
ਜੀ
ਇਹਦੀ ਗੱਲ ਕਲੀਅਰ ਹੋਣੀ ਚਾਹੀਦੀ ਹੈ, ਪਰਿਵਾਰ ਨੂੰ ਵੀ ਵਿਸ਼ਵਾਸ ਹੋਣਾ ਚਾਹੀਦਾ ਤੇ ਜਿਹੜੇ ਉਹਦੇ ਫਾਲੋਅਰਸ ਨੇ, ਉਹਦੇ ਮਤਲਬ ਵੈਲ ਵਿਸ਼ਰ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਵਿਸ਼ਵਾਸ ਹੋਣਾ ਚਾਹੀਦਾ ਵੀ ਅਸਲੀ ਗੱਲ ਕੀ ਹੈ, ਕਾਰਡਿਕ ਅਰੈਸਟ ਹੈ, ਹਾਰਟ ਅਟੈਕ ਹੈ ਜਾਂ ਕੋਈ ਹੋਰ ਕਾਰਨ ਹੈ। ਇਹ ਲੋਕਾਂ ਨੂੰ ਮਤਲਬ ਇਸ ਦੇ ਵਿੱਚ ਚੱਕਰ 'ਚ ਨਹੀਂ ਪਾਇਆ ਜਾਣਾ ਚਾਹੀਦਾ।
ਜੀ। ਉੱਥੇ ਹੀ ਵਰਿੰਦਰ ਘੁੰਮਣ ਨੇ ਵੱਡੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਸਲਮਾਨ ਖਾਨ ਨਾਲ ਵੀ ਕੰਮ ਕੀਤਾ, ਕਈ ਫਿਲਮਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ। ਪਰ ਜਿੱਥੇ ਕਿ ਜੇ ਕਹਿੰਦੇ ਨੇ ਕਿ ਮਾਸ ਮੱਛੀ ਜਾਂ ਕੋਈ ਹੋਰ ਚੀਜ਼ਾਂ ਖਾ ਕੇ ਬੰਦਾ ਆਪਣੀ ਸਿਹਤ ਹੈ ਜਿਹੜੀ ਉਹ ਬਣਾਉਂਦਾ, ਉੱਥੇ ਹੀ ਇਹ ਅਜਿਹੀਆਂ ਚੀਜ਼ਾਂ ਕੁਝ ਖਾਂਦੇ ਨਹੀਂ ਸੀ, ਬਿਲਕੁਲ ਸ਼ਾਕਾਹਾਰੀ ਸੀ।
ਦੇਖੋ ਜੀ, ਗੱਲ ਇਹ ਹੈ ਵੀ ਉਹਨਾਂ ਕੋਲੇ ਮਤਲਬ ਜਿਹੜਾ ਤਾਂ ਖੁਰਾਕ ਦੇ ਅਸੀਂ ਜਿਹੜੇ ਮਤਲਬ ਖੁਰਾਕ ਨੂੰ ਇਹਦਾ ਜ਼ਿੰਮੇਵਾਰ ਮੰਨਦੇ ਹੁੰਦੇ ਆ ਵੀ ਹਾਰਟ ਅਟੈਕ ਦਾ ਕਾਰਨ ਹੈ ਜਿਹੜਾ ਉਹ ਖੁਰਾਕ ਹੈਗਾ। ਤਾਂ ਗੱਲ ਕਰ ਵੀ ਉਹ ਤਾਂ ਉਹਨਾਂ ਦੇ ਕੋਲੇ ਜਿਵੇਂ ਹੁਣ ਇਹ ਨਾਮੀ ਗ੍ਰਾਮੀ ਸੀ, ਇਹਨਾਂ ਕੋਲ ਤਾਂ ਡਾਈਟ ਕੋਚ ਹੋਣਗੇ, ਡਾਈਟ ਦਾ ਉਹਨਾਂ ਦੀ ਮੁਤਾਬਕ ਕੋਚਾਂ ਦੇ ਮੁਤਾਬਕ ਚੱਲੂਗੀ।
ਹੂੰ
ਇਹਦੇ ਵਿੱਚ ਜੇ ਇਹ ਚੀਜ਼ ਵੱਧ ਹੈ, ਇਹ ਚੀਜ਼ ਘੱਟ ਹੈ, ਆਹ ਚੀਜ਼ ਆਪਾਂ ਇੰਨੀ ਖਾਣੀ ਹੈ, ਆਹ ਚੀਜ਼ ਇਹਤੋਂ ਵੱਧ ਨਹੀਂ ਖਾਣੀ, ਆਹ ਚੀਜ਼ ਨਹੀਂ ਖਾਣੀ, ਉਹ ਸਾਰੇ ਇੱਕ ਚਾਰਟ ਬਣਾ ਕੇ ਦਿੰਦੇ ਨੇ। ਉਹ ਚਾਰਟ ਦੇ ਮੁਤਾਬਕ ਜਾਂ ਉਹਨਾਂ ਦੇ ਕੋਲੇ ਹੁੰਦੇ ਨੇ, ਉਹਨਾਂ ਨੂੰ ਦੱਸਦੇ ਨੇ। ਇਸ ਕਰਕੇ ਮਤਲਬ ਜਿਹੜਾ ਹਾਰਟ ਅਟੈਕ ਦਾ ਆ ਚਾਂਸ ਜਾਂ ਇਹ ਕਾਫੀ ਘੱਟ ਹੁੰਦਾ, ਕਿਉਂਕਿ ਜੇ ਅਸੀਂ ਇਹ ਮਤਲਬ ਲੈਬੋਰਟਰੀਆਂ ਦੇ ਵਿੱਚ ਟੈਸਟ ਵੀ ਹੁੰਦੇ ਰਹਿੰਦੇ ਨੇ ਇਹਨਾਂ ਦੇ ਵੀ ਟ੍ਰਾਈਗਲਾਈਸਰਾਈਡ ਕਿੰਨਾ ਹੈਗਾ, ਕੋਲੇਸਟ੍ਰੋਲ ਦੀ ਕੀ ਮਾਤਰਾ ਹੈਗੀ ਆ, ਉਹਦੇ ਵਾਸਤੇ ਜੇ ਵੱਧ ਹੈ ਤਾਂ ਕਿਵੇਂ ਘਟਾਉਣਾ, ਜੇ ਮਤਲਬ ਟ੍ਰਾਈਗਲਾਈਸਰਾਈਡ ਵੱਧ ਹੈ ਤਾਂ ਉਹਨੂੰ ਕਿਵੇਂ ਕੰਟਰੋਲ ਕੀਤਾ ਜਾਣਾ ਚਾਹੀਦਾ।
ਜੀ
ਇਹ ਕਾਫੀ ਮਤਲਬ ਜਦੋਂ ਕੋਈ ਕੋਈ ਨਾਮੀ ਗ੍ਰਾਮੀ ਹੁੰਦਾ ਤਾਂ ਆਪਦੀ ਸਿਹਤ ਵਾਸਤੇ ਡਾਕਟਰ ਦੇ ਨਾਲ ਸੰਪਰਕ ਦੇ ਵਿੱਚ ਰਹਿਣਾ ਹੁੰਦਾ ਹੈਗਾ। ਡਾਕਟਰਾਂ ਦੇ ਮੁਤਾਬਕ ਹੀ ਉਹ ਖੁਰਾਕ ਹੈ ਜੋ ਉਹ ਕਰਦੇ ਆ। ਉਸੇ ਤਰ੍ਹਾਂ ਹੀ ਉਹ ਜਿਹੜਾ ਕੋਈ ਬਾਡੀ ਬਿਲਡਿੰਗ ਵਾਸਤੇ ਜਿੰਮ ਵਗੈਰਾ ਦਾ ਇੰਤਜ਼ਾਮ ਕਰਦੇ ਆ, ਉਹਦੇ ਵਿੱਚ ਉਹੀ ਐਕਸਰਸਾਈਜ਼ਾਂ ਕਰਦੇ ਆ। ਗੱਲ ਕਰ ਮੈਨੂੰ ਥੋੜਾ ਜਿਹਾ ਸ਼ੱਕ ਹੈ ਮੈਡਮ ਵੀ ਜਿਹੜੀਆਂ ਸਾਡੀਆਂ ਲੈਬੋਰਟਰੀਆਂ ਨੇ ਨਾ, ਟੈਸਟਿੰਗ ਲੈਬੋਰਟਰੀਆਂ, ਤੇ ਓਨੇ ਮਿਆਰ ਦਾ ਮਟੀਰੀਅਲ ਨਹੀਂ ਇਹਨਾਂ ਦਾ ਹੁੰਦਾ ਵੀ ਰਿਪੋਰਟ ਬਿਲਕੁਲ ਹੰਡਰਡ ਪਰਸੈਂਟ ਸਹੀ ਹੋਵੇ।
ਜੀ ਹੂੰ।
ਇਹ ਗੱਲ ਕਰ ਵੀ ਹੁਣ ਕੀਤਾ ਕੀ ਜਾਵੇ, ਕਰਨੀ ਕੁਛ।
ਜੀ ਬਿਲਕੁਲ, ਪਰ ਉੱਥੇ ਜੇ ਅਸੀਂ ਗੱਲ ਕਰਦੇ ਆ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਸਾਡੇ ਧਰਨੇ ਲੱਗਦੇ ਨੇ ਜਾਂ ਹਰ ਇੱਕ ਬੰਦਾ ਆਵਾਜ਼ ਉਠਾਉਂਦਾ ਏ, ਤਾਂ ਉਦੋਂ ਉਠਾਉਂਦਾ ਜਦੋਂ ਸਿਰ ਉੱਪਰ ਦੀ ਪਾਣੀ ਲੰਘ ਜਾਂਦਾ ਤੇ ਅਸੀਂ ਬਹੁਤ ਹੀ ਵੱਡਾ ਜਿਹੜਾ ਨੁਕਸਾਨ ਆ ਉਹ ਝੱਲ ਚੁੱਕੇ ਹੁੰਦੇ ਆ। ਜਿਵੇਂ ਕਿਸਾਨੀ ਅੰਦੋਲਨ ਨੂੰ ਲੈ ਕੇ ਲਾ ਲਓ, ਜਾਂ ਫਿਰ ਬਿਜਲੀ ਨੂੰ ਲੈ ਕੇ ਲਾ ਲਓ, ਜਾਂ ਫਿਰ ਤਨਖਾਹਾਂ ਨੂੰ ਲੈ ਕੇ ਲਾ ਲਓ, ਕਿਸੇ ਨੇ ਵੀ ਅੱਜ ਤੱਕ ਅਵਾਰਾ ਪਸ਼ੂਆਂ ਨੂੰ ਲੈ ਕੇ ਆਵਾਜ਼ ਨਹੀਂ ਉਠਾਈ। ਹਰ ਇੱਕ ਕਹਿ ਦਿੰਦਾ ਕਿ ਇਹ ਸਾਡੀ ਮਾਂ ਏ, ਗਊ ਦਾ ਜਿਹੜਾ ਮੂਤਰ ਹੈ ਉਹਦੇ ਪੀਣ ਦੇ ਨਾਲ ਸਾਡੀਆਂ ਬਿਮਾਰੀਆਂ ਜਾਂ ਕਹਿ ਲਵੋ ਤੇ ਜਾਂ ਕਹਿ ਲਵੋ ਵੀ ਅੰਧ ਵਿਸ਼ਵਾਸ ਹੈ ਜਿਹੜਾ ਉਹ ਹਾਲੇ ਤੱਕ ਸਾਡੀ ਦੁਨੀਆ ਦੇ ਵਿੱਚ ਕਾਇਮ ਹੈ। ਜਿੱਥੇ ਕਿ ਜੇ ਗੱਲ ਕਰਦੇ ਆ ਸੁਪਰੀਮ ਕੋਰਟ ਦੀ, ਤਾਂ ਉਹਨਾਂ ਨੇ ਕੁੱਤਿਆਂ ਨੂੰ ਵੀ ਫੜਨ ਦੇ ਲਈ ਇੱਕ ਆਰਡਰ ਹੈ ਜਿਹੜਾ ਉਹ ਜਾਰੀ ਕੀਤਾ ਸੀ, ਨੋਟੀਫਿਕੇਸ਼ਨ।
ਹਾਂਜੀ, ਦੇਖੋ ਅੰਧ ਵਿਸ਼ਵਾਸ ਤਾਂ ਬੜਾ ਹੀ ਹੈ।
ਉਸ ਨੂੰ ਲੈ ਕੇ ਵੀ ਪਟਿਆਲਾ ਦੇ ਵਿੱਚ ਵੀ ਵੱਡੇ ਪੱਧਰ ਤੇ ਧਰਨੇ ਲਗਾਏ ਗਏ ਸੀਗੇ, ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਪਰ ਜਦੋਂ ਤੁਹਾਡੇ ਕਹਿੰਦੇ ਘਰ ਨੂੰ ਅੱਗ ਪੈਂਦੀ ਹੈ ਤਾਂ ਤੁਹਾਨੂੰ ਉਦੋਂ ਅਹਿਸਾਸ ਹੁੰਦਾ ਕਿ ਵਾਕਿਆ ਹੀ ਇਹ ਚੀਜ਼ਾਂ ਨੁਕਸਾਨਦਾਇਕ ਨੇ ਜੋ ਰੋਡ ਤੇ ਸ਼ਰੇਆਮ ਖੁੱਲੇ 'ਚ ਘੁੰਮ ਰਹੀਆਂ ਨੇ।
ਦੇਖੋ ਜੀ, ਇਹਨਾਂ ਨੂੰ ਕਿਊ ਆਰ ਕੋਡ ਜਿਹੜੇ ਵੀ ਪਾਲਤੂ ਕੁੱਤੇ ਨੇ ਜਾਂ ਪਾਲਤੂ ਜਾਨਵਰ ਨੇ, ਉਹਨਾਂ ਦੇ ਇਹ ਜਿਹੜੇ ਵੈਲ ਵਿਸ਼ਰ ਨੇ, ਉਹਨਾਂ ਨੂੰ ਕਿਊ ਆਰ ਕੋਡ ਬਕਾਇਦਾ ਕਿਹਾ ਹੋਇਆ ਵੀ ਤੁਸੀਂ ਆਪਦਾ ਜੋ ਡੌਗੀ ਹੈ ਜਾਂ ਕੋਈ ਪਸ਼ੂ ਹੈ ਤੇ ਕਿਊ ਆਰ ਕੋਡ ਲਵਾ ਕੇ ਰੱਖੋ, ਤਾਂ ਕਿ ਜੇ ਉਹ ਕੋਈ ਉਹਦੇ ਕਾਰਨ ਦੁਰਘਟਨਾ ਵਾਪਰਦੀ ਹੈ ਤਾਂ ਉਹਦਾ ਸਾਰੀ ਜਿਹੜੀ ਹਿਸਟਰੀ ਆ ਉਹਦੇ ਬਾਰੇ ਪਤਾ ਲੱਗ ਸਕੇ। ਗੱਲ ਕਰ ਮਤਲਬ ਜ਼ਿਆਦੇ ਜਿਹੜਾ ਕੀ ਹੈ, ਇਹਦੇ ਉੱਤੇ ਵੀ ਸਿਆਸਤ ਚਮਕਾਉਣੀ ਸ਼ੁਰੂ ਕਰ ਦਿੰਦੇ ਨੇ ਤਾਂ ਕਿ ਸਾਡਾ ਨਾਂ ਅਸੀਂ ਹਾਈਲਾਈਟ ਹੋ ਜਾਈਏ। ਮਤਲਬ ਸਸਤੀ ਸ਼ੋਹਰਤ ਵਾਸਤੇ ਲੋਕਾਂ ਦੀ ਜ਼ਿੰਦਗੀਆਂ ਦੇ ਨਾਲ ਜੋ ਕੋਈ ਜਾਨਵਰਾਂ ਦੇ ਥਰੂ ਜਾਂ ਕੋਈ ਕੁੱਤਿਆਂ ਦੇ ਥਰੂ ਜਾਂ ਡੌਗੀਆਂ ਦੇ ਥਰੂ ਮਤਲਬ ਖਿਲਵਾੜ ਕੀਤਾ ਜਾਂਦਾ, ਉਹਨੂੰ ਅੱਖੋਂ ਪਰੋਖੇ ਕਰਕੇ ਆਪ ਹਾਈਲਾਈਟ ਹੋਣ ਦੇ ਮਾਰੇ ਸੜਕਾਂ ਦੇ ਉੱਤੇ ਧਰਨੇ ਲਗਾ ਕੇ ਬਹਿ ਜਾਂਦੇ ਨੇ।
ਹੂੰ
ਇਹਨਾਂ ਨੂੰ ਥੋੜਾ ਜਿਹਾ ਸੰਕੋਚ ਤੋਂ ਕੰਮ ਲੈਣਾ ਚਾਹੀਦਾ।
ਹੂੰ
ਇਨਸਾਨੀ ਜ਼ਿੰਦਗੀ ਹੈ ਜਿਹੜੀ ਉਹ ਬਹੁਤ ਕੀਮਤੀ ਹੈ, ਇੱਕ ਡੌਗੀ ਦੇ ਮੁਕਾਬਲੇ ਜੇ ਆਪਾਂ ਗਿਣੀਏ। ਇਹ ਗੱਲ ਕਰ, ਜਿੰਨਾ ਦੇਰ ਇਹਨਾਂ ਦੇ ਉੱਤੇ ਆਪਦੇ ਉੱਤੇ ਕੋਈ ਇਸ ਤਰ੍ਹਾਂ ਦੀ ਮੁਸੀਬਤ ਨਹੀਂ ਪੈਂਦੀ ਤਾਂ ਇਹ ਇਸ ਤਰ੍ਹਾਂ ਕਰਦੇ।
ਜੀ
ਇਹੀ ਸਾਡੀਆਂ ਵੱਡੀਆਂ ਜਿਹੜੀਆਂ ਸਰਕਾਰਾਂ ਦੁਆਰਾ ਕਾਨੂੰਨ ਬਣਾਏ ਗਏ ਨੇ, ਕਿਉਂਕਿ ਉਹਨਾਂ ਦੇ ਉੱਤੇ ਸੌ ਸੌ ਬੰਦਾ ਸਿਕਿਉਰਿਟੀ ਗਾਰਡ ਹੁੰਦਾ, ਵੀਹ ਵੀਹ ਤੀਹ ਤੀਹ ਗੱਡੀਆਂ ਹੁੰਦੀਆਂ ਨੇ ਉਹਨਾਂ ਦੇ।
ਹੂੰ
ਆਪਾਂ ਜਿਵੇਂ ਕੱਲ ਕਿਹਾ ਸੀ, ਉਹਨਾਂ ਦੇ ਤਾਂ ਇੱਕ ਭਰਿੰਡ ਵੀ ਨਹੀਂ ਲੜਦੀ ਤੇ ਉਹਨਾਂ ਦੇ ਢੱਠਾ ਤਾਂ ਮੂਹਰੇ ਕਿੱਥੋਂ ਆ ਸਕਦਾ।
ਜੀ
ਇਸ ਕਰਕੇ ਮਤਲਬ ਜਿਹੜੇ ਸਾਡੇ ਇਸ ਤਰ੍ਹਾਂ ਦੇ ਲੋਕ ਨੇ ਜਾਂ ਸਾਡੀ ਲੀਡਰਸ਼ਿਪ ਹੈ ਕਾਨੂੰਨ ਬਣਾਉਣ ਵਾਲੀ, ਇਹਨਾਂ ਦੀ ਸਿਕਿਉਰਿਟੀ ਵਾਪਸ ਲੈ ਕੇ ਲੈਤੀ ਜਾਣੀ ਚਾਹੀਦੀ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਸੜਕ ਦੇ ਉੱਤੇ ਜਾਣ ਲੱਗੇ ਲੋਕਾਂ ਨੂੰ ਕੀ ਪ੍ਰੋਬਲਮ ਆਉਂਦੀਆਂ ਨੇ, ਕਿਸ ਤਰ੍ਹਾਂ ਘਟਨਾਵਾਂ ਘਟਦੀਆਂ ਨੇ, ਕਿਸ ਤਰ੍ਹਾਂ ਦੁਰਘਟਨਾਵਾਂ ਦੇ ਵਿੱਚ ਬੱਚਿਆਂ ਦੇ ਬਾਪ, ਮਾਵਾਂ ਦੇ ਪੁੱਤ ਕਿਵੇਂ ਮਤਲਬ ਇਸ ਤਰ੍ਹਾਂ ਅਹ, ਜ਼ਿੰਦਗੀ ਆਪਣੀ ਅਹ, ਉਹ ਤੋਂ ਹੱਥ ਧੋ ਰਹੇ ਨੇ।
ਹੂੰ
ਇਹਨਾਂ ਨੂੰ ਕੋਈ ਕਿਸੇ ਚੀਜ਼ ਦਾ ਪਤਾ ਨਹੀਂ।
ਜੀ ਬਿਲਕੁਲ
ਇਹ ਆਪਣੀਆਂ ਲੀਡਰੀਆਂ ਚਮਕਾਉਣ ਦੇ ਮਾਰੇ ਇਸ ਭੋਗਾਂ ਦੇ ਉੱਤੇ ਚਿੱਟੇ ਕੁੜਤੇ ਪਜਾਮੇ ਪਾ ਕੇ, ਪ੍ਰੈਸ ਕਰਕੇ ਮੁੱਛਾਂ ਖੜੀਆਂ, ਮਤਲਬ ਉੱਥੇ ਜਾ ਕੇ ਰੋਬ ਝਾੜਦੇ ਨੇ ਤੇ ਆਪਦੇ ਹਾਈਲਾਈਟ ਹੁੰਦੇ ਨੇ।
ਬਿਲਕੁਲ ਹੂੰ
ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਸੰਕੋਚ ਕਰਨਾ ਚਾਹੀਦਾ ਗਾ।
ਹੂੰ
ਪਤਾ ਨਹੀਂ ਪ੍ਰਮਾਤਮਾ ਕਿੰਨਾ ਗੱਲਾਂ ਦੇ ਉੱਤੇ ਰਾਜ਼ੀ ਹੁੰਦਾ ਹੈਗਾ।
ਹੂੰ
ਅਹ ਗ- ਗੱਲ ਕਰ ਇਹਨਾਂ ਦੇ ਥੋੜਾ ਜਿਹਾ ਸਿਹਤ ਦੇ ਉੱਤੇ ਅਸਰ ਨਹੀਂ ਹੁੰਦਾ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਤੁਹਾਡਾ ਧੰਨਵਾਦ।
ਸੋ ਦੋਸਤੋ, ਜਿਵੇਂ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਅਕਸਰ ਹੀ ਆਏ ਦਿਨ ਨਵੇਂ ਤੋਂ ਨਵਾਂ ਕੋਈ ਅਜਿਹਾ ਸਮਾਚਾਰ ਸੁਣਨ ਨੂੰ ਮਿਲਦਾ ਜਿਹਦੇ ਨਾਲ ਬੜੀ ਦੁਖਦਾਈ ਤੇ ਨਾਮੀ ਚਿਹਰੇ ਜਿਹੜੇ ਪੰਜਾਬ ਦੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਉੱਥੇ ਜੇਕਰ ਅਸੀਂ ਗੱਲ ਕਰਦੇ ਹਾਂ ਵਰਿੰਦਰ ਸਿੰਘ ਘੁੰਮਣ ਦੀ, ਜੋ ਕਿ ਆਪਣੇ ਮਸਲ ਦੇ ਆਪਰੇਸ਼ਨ ਦੇ ਲਈ ਫੋਰਟਿਸ ਹਸਪਤਾਲ ਦੇ ਵਿੱਚ ਗਏ ਸੀ, ਤਾਂ ਉਸ ਦੌਰਾਨ ਕਹਿਣਾ ਹੈ ਕਿ ਡਾਕਟਰਾਂ ਦਾ ਕਿ ਇਹਨਾਂ ਨੂੰ ਹਾਰਟ ਅਟੈਕ ਆ ਗਿਆ ਤੇ ਜਿਸ ਦੇ ਨਾਲ ਇਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਹੈਰਾਨ ਵੀ ਕਰਦਾ ਕਿ ਹਲੇ ਰਾਜਵੀਰ ਜਵੰਦਾ ਦਾ ਜਿਹੜਾ ਸਿਵੇ ਦੀ ਅੱਗ ਸੀ ਉਹ ਠੰਡੀ ਨਹੀਂ ਸੀ ਹੋਈ ਤੇ ਦੂਸਰੇ ਪਾਸੇ ਜਿਹੜਾ ਇੱਕ ਨੌਜਵਾਨ ਹੋਰ ਇਸ ਨਾਮੀ ਚਿਹਰਾ ਸਾਡੇ ਪੰਜਾਬ ਦਾ ਜਿਹੜਾ ਇਸ ਦੁਨੀਆ ਤੋਂ ਅਲਵਿਦਾ ਆਖ ਗਿਆ ਹੈ। ਪਰ ਨਾਲ ਹੀ ਜੇ ਅਸੀਂ ਗੱਲ ਕਰਦੇ ਹਾਂ ਰੋਡ ਸੁਰੱਖਿਆ ਦੀ, ਇਸ ਦੇ ਨਾਲ ਰੋਡ ਦੇ ਉੱਪਰ ਅਵਾਰਾ ਪਸ਼ੂ, ਕੁੱਤੇ, ਭੇਡਾਂ, ਬੱਕਰੀਆਂ ਸ਼ਰੇਆਮ ਜਿਹੜੇ ਖੁੱਲੇ ਦੇ ਵਿੱਚ ਘੁੰਮਦੀਆਂ ਨੇ ਤੇ ਅਕਸਰ ਹੀ ਸਾਡੇ ਰੋਡ ਹਾਦਸਿਆਂ ਦਾ ਜਿਹੜਾ ਕਾਰਨ ਹੈ ਜਿਹੜਾ ਉਹ ਅਵਾਰਾ ਪਸ਼ੂ ਹੀ ਬਣਦੇ ਨੇ, ਜਾਂ ਫਿਰ ਖੱਡੇ, ਵੱਡੇ ਵੱਡੇ ਖੱਡੇ ਜਿਹੜੇ ਬਾਰਿਸ਼ਾਂ ਦੇ ਵਿੱਚ ਅਕਸਰ ਅਸੀਂ ਦੇਖਦੇ ਆ, ਜਦੋਂ ਕੋਈ ਟਰੈਵਲ ਕਰਦੇ ਆ ਤਾਂ ਕਿਤੇ ਨਾ ਕਿਤੇ ਜਿਹੜਾ ਟ੍ਰੈਫਿਕ ਹੈ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਹੋ ਜਾਂਦਾ। ਜਦੋਂ ਇਹ ਅਚਾਨਕ ਸਾਹਮਣੇ ਆ ਜਾਣ ਤਾਂ ਜਿਹੜਾ ਕਈ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਸੋ ਦੋਸਤੋ, ਰਾਜਵੀਰ ਜਵੰਦਾ, ਜਸਵਿੰਦਰ ਭੱਲਾ, ਵਰਿੰਦਰ ਘੁੰਮਣ, ਚਰਨਜੀਤ ਅਹੂਜਾ ਕੁਛ ਹੀ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਅਲਵਿਦਾ ਆਖ ਗਏ ਨੇ ਤੇ ਵਾਕਿਆ ਹੀ ਕਿਸੇ ਨੇ ਸੱਚ ਕਿਹਾ ਕਿ ਪੰਜਾਬ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ। ਸੋ ਦੋਸਤੋ, ਇਹ ਸੀ ਅੱਜ ਲਾਈਵ ਦੀ ਅਪਡੇਟ। ਨਵਾਂ ਕੋਈ ਹੋਰ ਮੁੱਦਾ ਲੈ ਕੇ ਜਲਦੀ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ। ਤੁਸੀਂ ਦੇਖਦੇ ਰਹੋ Aone Punjabi T V.